ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀ ਵਾਰਾਂ ਦੀ ਸੰਥਿਆ ਚੱਲ ਰਹੀ ਹੈ। 23 ਵਾਰ ਦੀਆਂ 15 ਪੌੜੀਆਂ ਸੰਪੂਰਨ ਹੋ ਗਈਆਂ ਸਨ। ਲੋਕ ਵੇਦ ਸੁਣ ਆਖਦਾ, ਸੁਣ ਸੁਣ ਗਿਆਨੀ ਗਿਆਨ ਵਖਾਣੈ। ਬੁੱਧੀਮਾਨ ਲੋਕਾਂ ਤੋਂ ਸੁਣ ਕੇ ਵੇਦ ਆਖਦਾ ਹੈ, ਸੁਣ ਸੁਣ ਕੇ ਗਿਆਨੀ ਲੋਕ ਗਿਆਨ ਕਰਦੇ ਹਨ। ਸੁਰਗ ਲੋਕ ਸਣ ਮਾਤ ਲੋਕ, ਸੁਣ ਸੁਣ ਸਾਤ ਪਤਾਲ ਨ ਜਾਣੈ। ਸੁਰ ਦੇ ਲੋਕ ਸਣੇ ਮਾਤ ਲੋਕ ਦੇ ਸੱਤੇ ਪਤਾਲਾਂ ਦੇ ਲੋਕ ਵੀ ਸੁਣ ਸੁਣ ਕੇ ਉਸ ਨੂੰ ਜਾਣਦੇ ਨਹੀਂ। ਭੂਤ ਭਵਿੱਖ ਨਾ ਵਰਤਮਾਨ ਆਦ ਮੱਧ ਅੰਤ ਹੋਏ ਹੈਰਾਣੈ। ਭੂਤ ਭਵਿੱਖਤ ਤੇ ਵਰਤਮਾਨ ਵਿਖੇ ਆਦ ਮੱਧ ਅੰਤੀਕ ਹੈਰਾਨ ਹੋ ਰਹੇ ਹਨ। ਉੱਤਮ ਮੱਧਮ ਨੀਚ ਹੋਏ ਸਮਝ ਨ ਸਕਣ ਚੋਜ ਵਿਡਾਣੈ। ਉੱਤਮ ਮੱਧਮ ਅਤੇ ਨੀਚ ਹੋ ਕੇ ਤਿੰਨ ਦਸ਼ਾਂ ਦੇ ਲੋਕ ਉਸ ਪ੍ਰਮਾਤਮਾ ਦੇ ਅਚਰਜ ਕੌਤਕਾਂ ਨੂੰ ਸਾਰੇ ਸਮਝ ਨਹੀਂ ਸਕਦੇ। ਰਜਗੁਣ ਤਮਗੁਣ ਕਹੀ ਆਖੀਐ, ਸਤਗੁਣ ਗੁਣ ਆਖਾਣ ਵਖਾਣੈ। ਰਜੋਗੁਣੀ ਰਾਜੇ, ਤਮੋਗੁਣੀ ਦੈਤ ਦਾਨਵ, ਸਤੋਗੁਣੀ ਦੇਵਤੇ ਵੀ ਸੁਣ ਸੁਣ ਕੇ ਅਖਾਣਾਂ ਨੂੰ ਆਖਦੇ ਹਨ। ਮਨ ਬਚ ਕਰਮ ਸੇ ਭਰਮ ਦੇ, ਸਾਧ ਸੰਗਤ ਸਤਿਗੁਰ ਨਾ ਸਿਆਣੈ। ਮਨ ਬਾਣੀ ਅਰ ਸਰੀਰ ਕਰਕੇ ਭਰਮ ਰਹੇ ਹਨ, ਕਿਉਂ ਜੋ ਸਾਧ ਸੰਗਤ ਵਿਖੇ ਮਿਲ ਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਪਛਾਣਦੇ। ਫੱਕੜ ਹਿੰਦੂ ਮੁਸਲਮਾਨ ਹੈ, ਇਸੇ ਕਰਕੇ ਹਿੰਦੂ ਅਤੇ ਮੁਸਲਮਾਨ ਦੋਵੇਂ ਹੀ ਫੱਕੜ ਹਨ, ਭਾਵ ਨਿੰਦਕ ਤੇ ਵਿਚਾਰਤ ਹਨ। ਸਤਯੁਗ ਇੱਕ ਵਿਗਾੜਦਾ ਤਿਸ ਪਿੱਛੈ ਫੜ ਦੇਸ ਪੀੜਾਏ। ਸਤਯੁਗ ਵਿੱਚ ਇੱਕ ਜਣਾ ਪਾਪ ਕਰਦਾ ਸੀ, ਉਸ ਦੀ ਹੁੰਦੀ ਸਾਰਾ ਦੇਸ ਪੀੜੀਂਦਾ ਸੀ। ਤ੍ਰੇਤੈ ਨਗਰੀ ਵਗਲੀਐ, ਦੁਆਪਰ ਵੰਸ ਨਰਕ ਸਹਿ ਮਾਏ। ਤ੍ਰੇਤੇ ਵਿਖੇ ਸਾਰੀ ਨਗਰੀ ਫੜੀ ਦੀ ਸੀ, ਦੁਆਪਰ ਵਿਖੇ ਸਾਰੀ ਵੰਸ ਨਰਕ ਕੈਦ ਵਿੱਚ ਜਾਂਦੀ ਸੀ। ਜੋ ਫੇੜੈ ਸੋ ਫੜੀ ਦਾ, ਕਲਯੁਗ ਸੱਚਾ ਨਿਆਉ ਕਰਾਏ। ਕਲਯੁਗ ਵਿਖੇ ਜੋ ਪਾਪ ਕਰਦਾ ਕਰਕੇ ਫੜੀਦਾ, ਇਸੇ ਕਰਕੇ ਸੱਚਾ ਨਿਆਉ ਕੀਤਾ ਜਾਂਦਾ। ਸਤਯੁਗ ਤ੍ਰੇਤਾ ਦੁਆਪਰ ਭਣੀਏ, ਕਲਯੁਗ ਉਤਮ ਜੁਗਾ ਮਾਹੀ। ਸਤਯੁਗ ਸਭ ਤ੍ਰੇਤੈ ਜੁਗਾ ਦੁਆਪਰ ਪੂਜਾ ਚਾਰ ਦ੍ਰਿੜਾਏ। ਸਤਯੁਗ ਵਿਖੇ ਸੱਤ ਬੋਲਣ ਨਾਲ, ਤ੍ਰੇਤੇ ਵਿਖੇ ਜੱਗਾ ਕਰਨ ਨਾਲ ਅਤੇ ਦੁਆਪਰ ਵਿਖੇ ਪੂਜਾ ਦੇ ਕਰਤੱਬਾਂ ਦੀ ਦ੍ਰਿਸ਼ਟਾ ਕਰਾਉਂਦੇ ਸੀ। ਸਤਯੁਗ ਸਤ ਤ੍ਰੇਤਾ ਜੱਗੀ, ਦੁਆਪਰ ਪੂਜਾ ਚਾਰ। ਕਲਯੁਗ ਨਾਉ ਆਰਾਧਨਾ ਹੋਰ ਕਰਮ ਕਰ ਮੁਕਤ ਨ ਪਾਏ। ਕਲਯੁਗ ਵਿਖੇ ਇੱਕ ਨਾਮ ਦੀ ਆਰਾਧਨਾ ਮੁੱਖ ਕਰਨ ਹੈ, ਹੋਰ ਕਰਮਾਂ ਧਰਮਾਂ ਕਰਕੇ ਮੁਕਤੀ ਨਹੀਂ ਮਿਲਦੀ। ਜੁਗ ਜੁਗ ਲੁਣੀਐ ਬੀਜਿਆ, ਪਾਪ ਪੁੰਨ ਕਰ ਦੁੱਖ ਸੁੱਖ ਪਾਏ। ਜੁਗਾ ਜੁਗਾ ਵਿਖੇ ਜਿਹਾ ਕੋਈ ਪਾਪ ਪੁੰਨ ਬੀਜਦਾ ਹੈ, ਉਸ ਦਾ ਫਲ ਦੁੱਖ ਜਾਂ ਸੁੱਖ ਕੱਟਦਾ ਸੀ। ਪਰੰਤੂ ਕਲਯੁਗ ਦੀ ਇੱਕ ਹੋਰ ਗੱਲ ਵੱਡੀ ਚੰਗੀ ਹੈ। ਕਲਯੁਗ ਚਿਤਵੈ ਪੁੰਨ ਫਲ, ਪਾਪੋ ਲੇਪ ਅਧਰਮ ਕਮਾਏ। ਕਿ ਕਲਯੁਗ ਵਿਖੇ ਪੁੰਨ ਦੇ ਚਿਤਵਿਆਂ ਫਲ ਹੋ ਜਾਂਦਾ ਹੈ, ਅਰ ਪਾਪ ਦਾ ਲੇਪ ਧਰਮ ਦੇ ਕਮਾਇਆ ਹੀ ਹੁੰਦਾ ਹੈ। ਗੁਰਮੁਖ ਸੁਖ ਫਲ ਆਪ ਗਵਾਏ, ਪਰ ਉਸ ਸੁਖ ਰੂਪੀ ਫਲ ਆਪਾ ਭਾਗਵਾ ਕੇ ਗੁਰਮੁਖ ਪਦ ਵਿਖੇ ਹੈ। ਸਤਯੁਗ ਦਾ ਅਨਿਆਉ ਵੇਖ ਧੌਲ ਧਰਮ ਹੋਆ ਉਡੀਣਾ। ਸਤਯੁਗ ਵਿਖੇ ਪਾਪ ਦੇ ਬਦਲੇ ਦੇਸ਼ ਨੂੰ ਪੜੀਦਾ ਵੇਖ ਕੇ ਧਰਮ ਬੈਲ ਉਦਾਸੀਨ ਹੋ ਗਿਆ। ਸੁਰਪਤ ਨਰਪਤ ਚੱਕਰ ਵੈ ਰਾਖਣ ਹੰਗਣ ਬਾਲ ਮਤ ਹੀਣਾ। ਅਜਿਹਾ ਕਿ ਸੁਪਰਤ ਇੰਦਰ ਦੇ ਚੱਕਰਵਰਤੀ ਰਾਜੇ ਵੀ ਸੰਭਾਲ ਨਾ ਸਕੇ, ਬਲ ਅਤੇ ਬੁੱਧੀ ਤੋਂ ਹੀਣਾ ਹੋ ਗਿਆ। ਤ੍ਰੇਤੈ ਖਿਸਿਆ ਪੈਰ ਇੱਕ ਹੋਮ ਜਗ ਜਗ ਥਾਪਤੀਣਾ।
ਤ੍ਰੇਤੇ ਯੁੱਗ ਵਿਖੇ ਧਰਮ ਬੈਲ ਦਾ ਇੱਕ ਪੈਰ ਖਿਸ ਗਿਆ। ਹੋਮ ਅਤੇ ਜੱਗਾਂ ਦਾ ਥਾਪ ਥਾਪ ਕੇ ਲੋਕ ਪਤੀਜ ਗਏ। ਦੁਆਪਰ ਦੋਏ ਪਗ ਧਰਮ ਦੇ ਪੂਜਾ ਚਾਰ ਪਖੰਡ ਅਲੀਣਾ। ਦੁਆਪਰ ਅਤੇ ਵਿਖੇ ਧਰਮ ਦੇ ਦੋ ਪੈਰ ਕੱਟ ਗਏ। ਲੋਕ ਪੂਜਾ ਚਾਰਾ ਦੇ ਪਖੰਡਾਂ ਵਿਖੇ ਮਸਤ ਹੋ ਗਏ। ਕਲਯੁਗ ਰਹਿਆ ਪੈਰ ਇੱਕ ਹੋਏ ਨਿਮਾਣਾ ਧਰਮ ਅਧੀਨਾ। ਕਲਯੁਗ ਵਿਖੇ ਇੱਕੋ ਪੈਰ ਰਹਿ ਗਿਆ, ਧਰਮ ਨਿਮਾਣਾ ਹੋ ਕੇ ਅਧੀਨ ਹੋ ਗਿਆ। ਮਾਨ ਨਿਮਾਣੈ ਸਤਿਗੁਰੂ ਸਾਧ ਸੰਗਤ ਪ੍ਰਗਟ ਪ੍ਰਬੀਣਾ। ਨਿਮਾਣਿਆਂ ਨੂੰ ਮਾਣ ਦੇਣ ਹਾਰੇ ਸਤਿਗੁਰੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪ੍ਰਬੀਨ ਤਤ ਮਿਥਿਆ ਤੇ ਨਿਆਏ ਜੀਵਨ ਵਾਲੀ ਰੀਤ ਸਾਧ ਸੰਗਤ ਤੇ ਪ੍ਰਗਟ ਕੀਤੀ। ਗੁਰਮੁਖ ਧਰਮ ਸੰਪੂਰਨ ਰੀਨਾ। ਧਰਮ ਜੋ ਕਿਣਕੇ ਕਿਣਕੇ ਹੁੰਦਾ ਜਾਂਦਾ ਸੀ, ਉਹ ਗੁਰਮੁਖਾਂ ਦੁਆਰੇ ਸੰਪੂਰਨ ਚਾਰ ਪੈਰਾਂ ਵੱਲ ਸਾਬਤ ਕਰ ਦਿੱਤਾ। ਚਾਰ ਵਰਨ ਇੱਕ ਵਰਨ ਕਰ ਵਰਨ ਅਵਰਨ ਸਾਧ ਸੰਗ ਜਾਪੈ। ਕਹਿੰਦੇ ਚਾਰ ਵਰਨ ਖੱਤਰੀ, ਬ੍ਰਾਹਮਣ, ਸੂਦ, ਵੈਸ ਦਾ ਇੱਕ ਵਰਨ ਕਰਕੇ ਵਰਨ ਭਾਵੇਂ ਅਵਰਨ ਹੋਵੇ, ਸਾਧ ਸੰਗਤ ਹੀ ਜਾਣੀਦੇ ਹਨ। ਛੇ ਰੁੱਤੀ ਛੇ ਦਰਸ਼ਨ ਗੁਰਮੁਖ ਦਰਸ਼ਨ ਸੂਰਜ ਥਾਪੈ। ਛੇ ਰੁੱਤਾਂ ਰੂਪੀ ਛੇ ਦਰਸ਼ਨਾਂ ਵਿਖੇ ਗੁਰਮੁਖ ਦਰਸ਼ਨ ਮਤ ਸੂਰਜ ਵਾਂਗ ਸਥਾਪਨ ਹੋਇਆ। 12 ਪੰਥ ਮਿਟਾਏ ਕੇ ਗੁਰਮੁਖ ਪੰਥ ਵੱਡਾ ਪ੍ਰਤਾਪੈ। 12 ਪੰਥ ਜੋਗੀਆਂ ਦਾ ਝਗੜਾ ਮਿਟਾ ਕੇ ਗੁਰਮੁਖ ਪੰਥ ਵੱਡੇ ਪ੍ਰਤਾਪ ਵਾਲਾ ਬਣਾਇਆ ਹੈ। ਵੇਦ ਕਤੇਬਹੁ ਬਾਹਰ ਅਨਹਦ ਸ਼ਬਦ ਅਗੰਮ ਅਲਾਪੈ। ਇਹ ਪੰਥ ਵੇਦਾਂ ਕਤੇਬਾਂ ਚੋਂ ਬਾਹਰ ਹੈ, ਕਿਉਂ ਜੋ ਅਨਹਦ ਸ਼ਬਦ ਦੁਆਰਾ ਅਗਮ ਅਕਾਲ ਪੁਰਖ ਦਾ ਹੀ ਉਚਾਰਨ ਕਰਦੇ ਹਨ। ਪੈਰੀ ਪੈ ਪਾ ਖਾਕ ਹੋਏ ਗੁਰੂ ਸਿੱਖਾ ਰਹਿ ਰਾਸ ਪਛਾਪੈ। ਪੈਰੀ ਪੈਣਾ, ਪੈਰਾਂ ਦੀ ਧੂੜੀ ਹੋਣਾ, ਇਹ ਗੁਰ ਸਿੱਖਾਂ ਦੀ ਰੋਹ ਰੀਤ ਪਛਾਣੀ ਦੀ ਹੈ। ਮਾਇਆ ਵਿੱਚ ਉਦਾਸ ਕਰ ਆਪ ਗਵਾਏ ਜਪੈ ਅਜਾਪੈ। ਮਾਇਆ ਦੇ ਵਿੱਚ ਹੀ ਉਦਾਸ ਰਹਿ ਕੇ ਆਪਾ ਭਵ ਹਟਾ ਅਜੱਪਾ ਜਪ ਦੁਬਾਰੇ ਜਾਪ ਕਰਦੇ ਹਨ। ਲੰਘ ਨਿਕੱਥੈ ਵਰੈ ਸਰਾਪੈ। ਬਾਰ ਸਰਾਪ ਸਿੱਧੀਆਂ ਆਦਿ ਤੋਂ ਲੰਘ ਕੇ ਗੁਰਮੁਖ ਪੰਥ ਹੈ। ਮਿਲਦੇ ਮੁਸਲਮਾਨ ਦੋਏ ਮਿਲ ਮਿਲ ਕਰਨ ਸਲਾਮਾਂ ਲੇਕੀ। ਕਹਿੰਦੇ ਜਦੋਂ ਦੋ ਮੁਸਲਮਾਨ ਆਪਸ ਵਿੱਚ ਮਿਲਦੇ ਨੇ ਤਾਂ ਮਿਲ ਮਿਲ ਕੇ ਸਲਾਮਾਂ ਅਲੈਕਮ ਆਖਦੇ ਹਨ। ਜੋਗੀ ਕਰਨ ਆਦੇਸ਼ ਮੇਲ ਆਦਿ ਪੁਰਖ ਆਦੇਸ਼ ਵਸੇਖੀ। ਜੋਗੀ ਮਿਲਦੇ ਹਨ, ਇੱਕ ਆਦੇਸ਼ ਨਮਸਕਾਰ ਕਹਿੰਦਾ ਹੈ, ਦੂਜਾ ਆਦਿ ਪੁਰਖ ਆਦੇਸ਼ ਕਹਿੰਦਾ ਹੈ ਕਿ ਪਰਮਾਤਮਾ ਤੋਂ ਕੋ ਨਮਸਕਾਰ ਹੋਵੇ। ਸੰਨਿਆਸੀ ਕਰ ਓਨਮੋ ਓਨਮ ਨਾਰਾਇਣ ਬਹੁ ਪੇਖੀ। ਜਦੋਂ ਸੰਨਿਆਸੀ ਆਪੋ ਵਿੱਚ ਟੱਕਰਦੇ ਨੇ, ਇੱਕ ਓਨਮ ਕਹਿੰਦਾ ਹੈ ਕਿ ਓਅੰਗ ਨੂੰ ਨਮਸਕਾਰ ਹੋਵੇ, ਦੂਜਾ ਓਨਮੋ ਨਾਰਾਇਣ ਕਹਿੰਦਾ ਹੈ ਕਿ ਨਾਰਾਇਣ ਕੋ ਨਮਸਕਾਰ ਹੋਵੇ। ਬਾਹਮਣ ਨੂੰ ਕਰ ਨਮਸਕਾਰ ਕਰ ਆਸੀਰ ਵਚਨ ਬਹੁ ਮੋਹ ਦੇਖੀ। ਬ੍ਰਾਹਮਣ ਨੂੰ ਜੇ ਕੋਈ ਨਮਸਕਾਰ ਕਹਿੰਦਾ ਹੈ, ਉਹ ਅੱਗੋਂ ਮੂੰਹ ਦੇਖ ਕੇ ਆਸ਼ੀਰਵਾਦ ਜਾਂ ਬਚਨ ਕਹਿੰਦਾ ਹੈ। ਹੁਣ ਪੰਜਵੀਂ ਤੇ ਛੇਵੀਂ ਤੁਕ ਵਿਖੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਰੋਹ ਰੀਤ ਦੱਸਦੇ ਨੇ, ਕਹਿੰਦੇ ਪੈਰੀ ਪਵਨਾ ਸਤਿਗੁਰੂ ਗੁਰ ਸਿੱਖਾ ਰਹਿ ਰਸ ਸਰੇਖੀ। ਭਾਈ ਜੀ ਪੈਰੀ ਪੈ ਸਤਿਗੁਰੂ ਜੀ ਨੇ ਇਹ ਗੁਰੂ ਸਿੱਖਾਂ ਦੀ ਰਾਤ ਰਾਹ ਰੀਤ ਕਹਿੰਦੇ ਰੋਹ ਰੀਤ ਚਲਾਈ ਹੈ। ਰਾਜਾ ਰੰਕ ਬਰਾਬਰੀ ਬਾਲਕ ਬਿਰਧ ਨ ਭੇਦ ਨਿਮੇਖੀ। ਇਸ ਵਿਖੇ ਰਾਜਾ ਰੰਕ ਬਰਾਬਰ ਹੈ, ਬਾਲਕ ਬਿਰਧ ਵਿਖੇ ਭੇਦ ਰੰਚਕ ਨਹੀਂ ਹੈ। ਰਜੰਦਨ ਭਗਤਾ ਰੂਪ ਨ ਰੇਖੀ। ਚੰਦਰ ਰੂਪ ਭਗਤਾਂ ਵਿੱਚ ਰੂਪ ਰੇਖ ਨਹੀਂ ਹੈ। ਨੀਚੋ ਨੀਚ ਸਦਾਵਣਾ ਗੁਰ ਉਪਦੇਸ਼ ਕਮਾਵੇ ਕੋਈ। ਨੀਚ ਤੋਂ ਨੀਚ ਆਪ ਨੂੰ ਸਦਾਉਣਾ ਚਾਹੀਦਾ, ਪਰੰਤੂ ਇਹ ਗੁਰੂ ਜੀ ਦਾ ਉਪਦੇਸ਼ ਕੋਈ ਵੀ ਕਮਾਉਂਦਾ ਹੈ।
ਤ੍ਰੈ ਵੀਹਾਂ ਦੇ ਦਮ ਲੈ 1 ਰੁਪਈਆ ਹੋਸ਼ਾ ਹੋਈ। ਤ੍ਰੈ ਵੀਹਾਂ ਕਹਿੰਦੇ 60 ਪੈਸੇ ਅਥਵਾ 20 ਟਕੇ ਦੇ ਕੇ 1 ਰੁਪਈਆ ਲਈਏ ਤਾਂ ਭਾਰ ਹੋਸ਼ਾ ਹੌਲਾ ਹੋ ਜਾਂਦਾ, ਭਾਵ 1 ਤੋਲਾ ਰਹਿ ਜਾਂਦਾ। ਦਸੀ ਰੁਪਈਆ ਲਈ ਦਾ ਇੱਕ ਸੁਨਈਆ ਹੌਲਾ ਹੋ ਸੋਈ। 10 ਰੁਪਏ ਦੇ ਕੇ ਇੱਕ ਸੁਨਈਆ ਕਹਿੰਦੇ ਮੋਹਰ ਲਈਏ, ਦਸਵਾਂ ਹਿੱਸਾ ਭਾਰ ਹੋਰ ਹਲਕਾ ਹੋ ਜਾਂਦਾ। ਸਹਿਸ ਸੁਨਈਏ ਮੁੱਲ ਕਰ ਲਈਐ ਹੀਰਾ ਹਾਰ ਪਰੋਈ। ਹਜ਼ਾਰਾਂ ਮੋਹਰ ਦਾ ਮੁੱਲ ਕਰਕੇ ਇੱਕ ਹੀਰਾ ਲਈਏ, ਉਹ ਭਾਰ ਐਡਾ ਹੌਲਾ ਹੋ ਜਾਂਦਾ ਕਿ ਰਾਣੀਏ ਦੇ ਹਾਰ ਵਿੱਚ ਪਰੋਤਾ ਜਾਂਦਾ। ਪੈਰੀ ਪੈ ਪਾ ਖਾਕ ਹੋਏ ਮਨ ਬਚ ਕਰਮ ਭਰਮ ਭਉ ਹੋਈ। ਅਜਿਹਾ ਹੀ ਜੋ ਪੈਰਾਂ ਦੀ ਖਾਕ ਹੋ ਕੇ ਪੈਰੀ ਪੈਂਦੇ ਹਨ ਔਰ ਮਨ ਬਚ ਕਰਮ ਕਰਕੇ ਭਰਮ ਭਉ ਨਹੀਂ ਰੱਖਦੇ। ਹੋਏ ਪੰਚਾਇਣ ਪੰਜ ਮਾਰ ਬਾਹਰ ਜਾਂਦਾ ਰੱਖ ਸਗੋਈ। ਸਾਧ ਸੰਗ ਵਿਖੇ ਪ੍ਰਾਪਤ ਹੋ ਕੇ ਪੰਜ ਇੰਦਰ ਕਾਮਾਦਕ ਵਿਖੇ ਮਾਰ ਕੇ ਬਾਹਰ ਜਾਂਦਾ ਮਨ ਰੋਕ ਰੱਖੀ। ਬੋਲਾ ਬੋਲ ਸਾਧ ਜਨ ਹੋਈ, ਕਹਿੰਦੇ ਉਹ ਸਾਧੂ ਜਨ ਹੈ, ਉਸ ਦੇ ਬੋਲ ਮਹਿਮਾ ਅਮੋਲ ਹੈ, ਹੀਰੇ ਤੋਂ ਵੀ ਵਧੀਕ ਮਹਿੰਗਾ ਹੈ। ਸੋ ਸੰਗਤ ਜੀ, ਇੱਥੇ 23 ਵਾਰ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।